ਵੀਰੇ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਵੀਰੇ ਮੇਰਾ ਨਾਮ ਚਾਨਣ ਸਿੰਘ, ਪਿੰਡ ਢੁੱਡੀਕੇ।
ਅੱਜ ਜਿਹੜਾ ਵਿਹਲੇ ਰਹਿਣ ਦੇ ਮੁਕਾਬਲੇ ਦੇ ਵਿੱਚ ਤੁਸੀਂ ਹਿੱਸਾ ਲਿਆ ਸੀ, ਕਿੰਨੇ ਨੰਬਰ ਤੇ ਆਏ?
ਮੇਰੀ ਵੀਰੇ ਥਰਡ ਪੋਜੀਸ਼ਨ ਆਈ ਹੈ।
ਕਿੱਦਾਂ ਮਨ ਦੇ ਵਿੱਚ ਸੋਚਿਆ ਜੀ ਅਸੀਂ ਇਹ ਮੁਕਾਬਲੇ ਦੇ ਵਿੱਚ ਭਾਗ ਲਈਏ?
ਇਹਦੀ ਐਡ ਦੇਖੀ ਸੀਗੀ WhatsApp 'ਤੇ, ਸਟੇਟਸ ਲੱਗਿਆ ਸੀ ਕਿਸੇ ਦਾ। ਪਹਿਲਾਂ ਗੈਲ ਪਿੰਡ ਹੋਏ ਸੀਗੇ ਅਤੇ ਫਿਰ ਮੈਂ ਦੇਖਿਆ ਵੀ ਇਹਦੇ ਵਿੱਚ ਪੁਸਤਕ ਵਗੈਰਾ ਵੀ ਪੜ੍ਹ ਸਕਦੇ ਹਾਂ ਆਪਾਂ ਅਤੇ ਹੋਰ ਐਕਟੀਵਿਟੀ, ਗੱਲਾਂ ਬਾਤਾਂ ਜਾਣੀ ਕਿ ਬੈਠ ਕੇ ਲੋਕਾਂ ਦੀਆਂ, ਬਸ ਇਕੱਲਾ ਮੋਬਾਇਲ ਨਹੀਂ ਚਲਾਉਣਾ ਸੀਗਾ ਅਤੇ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਆਪਾਂ ਕਰ ਸਕਦੇ ਟਾਸਕ, ਕਿਸੇ ਟਾਸਕ ਤਾਂ ਜਾਈਏ, ਕੋਈ ਟਾਸਕ ਸਾਡੇ ਲਈ ਵੀ ਹੈਗਾ ਇਸ ਕਰਕੇ।
ਕਿੰਨੇ ਘੰਟੇ ਤੁਸੀਂ ਜਿਹੜਾ ਬੈਠੇ ਆ ਇਸ ਮੁਕਾਬਲੇ ਦੇ ਵਿੱਚ?
29 ਘੰਟੇ ਬੈਠੇ ਹਾਂ ਜੀ।
ਕੀ ਸੇਧ ਕੀ ਮਿਲੀ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਤੁਸੀਂ ਬੈਠ ਕੇ ਮੁਕਾਬਲਾ ਜਿਹੜਾ ਕੀਤਾ ਗਿਆ ਹੈ?
ਸਿਹਤ ਤਾਂ ਮੰਨ ਲਓ ਵੀ ਮੋਬਾਇਲ ਤੋਂ ਇੰਨਾ ਟਾਈਮ ਛੁਟਕਾਰਾ ਰਿਹਾ ਅਤੇ ਵੀ ਜਾਣੀ ਕਿ ਇੱਦਾਂ ਲੱਗਿਆ ਵੀ ਹੋਰ ਹੀ ਦੁਨੀਆ ਹੋ ਗਈ ਹੁੰਦੀ ਹੈ ਕੋਈ। ਬਹੁਤ ਨਾਵਲ ਵਗੈਰਾ ਵੀ ਪੜ੍ਹੇ, ਚਲੋ ਸਿਹਤ ਮਿਲੀ ਇੱਦਾਂ ਹੀ।
ਬੜਾ ਔਖਾ ਹੋ ਜਾਂਦਾ 29 ਘੰਟੇ ਬਹਿਣਾ, ਵਿਹਲੇ ਰਹਿਣਾ, ਕੁਛ ਕਰਨਾ ਨਹੀਂ ਆ, ਕੁਛ ਖਾਣਾ ਨਹੀਂ ਆ, ਕੁਛ ਪੀਣਾ ਨਹੀਂ, ਲੈਟਰਿੰਗ ਬਾਥਰੂਮ ਦਾ ਵੀ ਔਖਾ ਹੋ ਜਾਂਦਾ। ਕਿਵੇਂ ਫਿਰ ਦੇਖਿਆ ਇਹ ਸਾਰਾ, ਕਿਵੇਂ ਕੀਤਾ ਇਹ ਮੈਨੇਜ?
ਮੈਨੇਜ ਉਹ ਖਾਣ ਪੀਣ ਨੂੰ ਤਾਂ ਚਲੋ ਮਿਲਦਾ ਸੀਗਾ ਥੋੜ੍ਹਾ ਥੋੜ੍ਹਾ, ਪਰ ਉਸ ਹਿਸਾਬ ਨਾਲ ਹੀ ਖਾਣਾ ਪੈਂਦਾ ਸੀ ਕਿਉਂਕਿ ਫਿਰ ਬਾਥਰੂਮ ਦਾ ਵੀ ਡਰ ਸੀਗਾ ਨਾ, ਤਾਂ ਕਰਕੇ ਫਿਰ ਮੈਨੇਜ ਕਰਕੇ ਉੱਦਾਂ ਚੱਲਣਾ ਪੈਂਦਾ ਵਾ, ਕਿਉਂਕਿ ਬਾਥਰੂਮ ਨਹੀਂ ਜਾ ਸਕਦੇ। ਖਾਣ ਪੀਣ ਲਈ ਤਾਂ ਪਾਣੀ ਵਗੈਰਾ ਜਦੋਂ ਵੀ ਤੁਹਾਡੀ ਜ਼ਰੂਰਤ ਆ ਮੰਗ ਲੈਂਦੇ ਸੀ।
ਔਖਾ ਕਾਫੀ ਲੱਗਿਆ ਹੋਣਾ ਸਾਰੀ ਰਾਤ ਕੱਟਣੀ ਹੈ ਜਿਹੜੀ ਬਹਿ ਕੇ ਵੀ?
ਨਹੀਂ, ਰਾਤ ਤਾਂ ਨਹੀਂ ਔਖੀ ਲੱਗੀ ਸੀਗੀ, ਸਵੇਰੇ ਥੋੜ੍ਹਾ ਜਿਹਾ 4-5 ਵਜੇ ਔਖਾ ਜਿਹਾ ਲੱਗਿਆ ਸੀ ਕੇਰਾਂ, ਅਤੇ ਫਿਰ ਬਦੋਂ ਤੁਹਾਨੂੰ ਪਤਾ ਹੀ 2 ਕੁ ਘੰਟੇ ਹੁੰਦੇ ਉਹੀ ਔਖੇ, ਅਤੇ ਫਿਰ ਤਾਂ ਦਿਨ ਚੜ੍ਹ ਗਿਆ, ਫਿਰ ਤਾਂ ਨੀਂਦ ਉੱਡ ਗਈ ਸਾਰੀ।
ਸ਼ਰਤਾਂ ਕੀ ਕੀ ਸੀ ਇਹਦੇ ਵਿੱਚ?
ਸ਼ਰਤਾਂ ਮੇਨਲੀ ਪਹਿਲਾਂ ਤਾਂ ਸੀਗਾ ਵੀ ਜਾਣੀ ਕਿ ਬੁਲਾ ਸਕਦੇ ਸੀ ਨਾਲ ਦਿਆਂ ਨੂੰ, ਫਿਰ ਬਾਅਦ 'ਚੋਂ ਇੱਦਾਂ ਹੋਇਆ ਵੀ ਇਹਨਾਂ ਨੇ ਸ਼ਰਤਾਂ ਚੇਂਜ ਕਰਤੀਆਂ ਸੀਗੀਆਂ ਵੀ ਕਿਸੇ ਨੂੰ ਬੁਲਾਉਣਾ ਨਹੀਂ ਗਾ, ਕਿਉਂਕਿ ਜੇ ਨਾ ਬੁਲਾਵਾਂਗੇ ਫੇਰ ਹੀ ਬੰਦੇ ਆਊਟ ਹੋਣਗੇ, ਕਿਉਂਕਿ ਫੇਰ ਹੀ ਉਹ ਵਧੂਗਾ, ਸਨਾਟਾ ਵਧੂਗਾ ਕਮਰੇ 'ਚ ਅਤੇ ਸੌਣਗੇ ਬੰਦੇ।
ਕਿੰਨੇ ਕੁ ਲੋਕਾਂ ਨੇ ਇਹਦੇ ਵਿੱਚ ਭਾਗ ਲਿਆ ਸੀਗਾ ਟੋਟਲ?
ਇਹਦੇ ਵਿੱਚ ਤਕਰੀਬਨ 60 ਦੇ ਕਰੀਬ ਸੀਗੇ। ਹਾਂਜੀ।
ਤੇ
ਤੀਜੇ ਨੰਬਰ ਤੇ ਆਏ ਹੋ, ਕੀ ਹੋ ਗਿਆ ਇਹੋ ਜਿਹਾ?
ਹਾਂਜੀ,
ਪਹਿਲੇ ਨੰਬਰ ਤੇ ਆਉਣਾ ਸੀ, ਕਿਵੇਂ?
ਪਹਿਲੇ ਨੰਬਰ 'ਤੇ ਬਸ ਸੀਗੀ ਮਨਸ਼ਾ ਤਾਂ ਪਹਿਲੇ ਨੰਬਰ 'ਤੇ ਆਉਣ ਦੀ, ਉਹ ਥੋੜ੍ਹਾ ਜਿਹਾ ਘਰੋਂ ਫੋਨ ਆ ਗਿਆ, ਕਹਿੰਦੇ ਆ ਜਾਓ ਹੁਣ ਬਸ।
ਕੀ ਕਹਿੰਦੇ ਘਰਦੇ, ਕੀ ਕਹਿੰਦੇ?
ਕਰਦੇ ਕਹਿੰਦੇ ਜਾਂ ਤਾਂ ਤੁਸੀਂ ਆ ਜਾਓ, ਨਹੀਂ ਅਸੀਂ ਆ ਜਾਂਦੇ ਹਾਂ।
ਨਹੀਂ ਤਾਂ ਤੁਸੀਂ ਕਿਹਾ ਨਹੀਂ ਵੀ ਮੈਂ ਇਨਾਮ ਜਿੱਤ ਕੇ ਆਉਂਗਾ?
ਉਹ ਫਿਰ ਉਹਨਾਂ ਨੂੰ ਪਤਾ ਨਹੀਂ ਸੀ ਨਾ, ਇਸ ਕਰਕੇ ਤਾਂ ਕਰਕੇ।
ਲੱਗਦਾ ਇਸ ਤਰ੍ਹਾਂ ਦੇ ਮੁਕਾਬਲੇ ਆ ਜਿਹੜੇ ਅੱਗੇ ਵੀ ਹੋਣੇ ਚਾਹੀਦੇ ਆ।
ਹਾਂਜੀ, ਜ਼ਰੂਰ ਹੋਣੇ ਚਾਹੀਦੇ, ਕਿਉਂਕਿ ਐਂ ਪੁਸਤਕਾਂ ਪੜ੍ਹਨ ਦਾ ਮੌਕਾ ਮਿਲਦਾ ਵਾ, ਨਾਵਲ ਵਗੈਰਾ, ਹੋਰ ਆਪਾਂ ਨੂੰ ਸੇਧ ਮਿਲਦੀ ਆ। ਬੱਚਿਆਂ ਅਤੇ ਹੋਰ ਲੋਕਾਂ ਨਾਲ, ਵੱਡੇ ਬਜ਼ੁਰਗ ਸਾਰੇ ਹੀ ਸੀਗੇ ਉਮਰ ਦੇ, ਅਤੇ ਗੱਲਾਂ ਬਾਤਾਂ ਕਰਕੇ ਪਤਾ ਲੱਗਦਾ ਕਿਵੇਂ ਕਿਸੇ ਕਿਸੇ ਦੇ ਕਿਵੇਂ ਵਿਚਾਰ ਆ, ਸਾਰੇ ਗੱਲਾਂ ਬਾਤਾਂ ਕਰਕੇ ਪਤਾ ਲੱਗਦਾ।
ਕਾਫੀ ਲੋਕਾਂ ਦੇ ਜਿਹੜੇ ਕਮੈਂਟ ਵੀ ਆ ਰਹੇ ਸੀਗੇ ਜਦੋਂ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋਈ ਹੈ ਵੀ ਕੋਈ ਚੱਜ ਦਾ ਕੰਮ ਕਰੋ, ਕਿਉਂਕਿ ਪਿੰਡ 'ਚ ਤਾਂ ਪਹਿਲਾਂ ਹੀ ਨਹੀਂ ਲੋਕ ਕੰਮ ਕਰਦੇਗੇ ਤੇ ਇਹ ਵਿਹਲੇ ਰਹਿਣ ਵਾਲਾ ਮੁਕਾਬਲਾ ਜਿਹੜਾ ਕਰਵਾਤਾ ਤੇ ਇਹਦੇ ਨਾਲ ਕੀ ਸੇਧ ਕੀ ਮਿਲੂਗੀ?
ਹਾਂਜੀ, ਇਹਦੇ ਨਾਲ ਸੇਧ ਇਹੀ ਹੈ ਜੀ, ਦੇਖੋ ਪਿੰਡ ਪਿੰਡ 'ਚ ਹੁਣ ਲਾਇਬ੍ਰੇਰੀਆਂ ਤਾਂ ਹੈਗੀਆਂ, ਪਰ ਉੱਥੇ ਕੋਈ ਜਾਂਦਾ ਤਾਂ ਹੈ ਨਹੀਂ। ਹੁਣ ਜੇ ਬੱਚੇ ਉੱਥੇ ਜਾ ਕੇ ਪੜ੍ਹਨਗੇ, ਚਲੋ ਅੱਜ ਅਸੀਂ ਚਲੋ ਆਪਣੇ ਟਾਸਕ ਲਈ ਵੀ ਪਰ ਚਲੋ ਪੜ੍ਹੇ ਹਾਂ, ਪਰ ਥੋੜ੍ਹਾ ਬਹੁਤਾ ਰੁਝਾਨ ਤਾਂ ਆਉਂਦਾ ਹੀ ਹੈ ਬੱਚਿਆਂ 'ਚ, ਜਿਵੇਂ ਮਰਜ਼ੀ ਆ ਵੀ ਪੁਸਤਕਾਂ ਪੜ੍ਹਨਾ ਵੀ ਕੀ ਹੈ ਇਹਨਾਂ ਦੇ ਵਿੱਚ। ਚਾਹੇ ਅਸੀਂ ਆਪਣੇ ਕੰਪੀਟੀਸ਼ਨ ਲਈ ਪੜ੍ਹੇ ਹਾਂ, ਪਰ ਸਾਡੇ 'ਚ ਥੋੜ੍ਹੀ ਜਿਹੀ ਉਹ ਕ੍ਰੀਏਟੀਵਿਟੀ ਜਿਹੀ ਜਾਗ ਗਈ ਵੀ ਇੱਦਾਂ ਕਰਕੇ ਵੀ ਅਸੀਂ ਹੋਰ ਅੱਗੇ ਤੋਂ ਪੜ੍ਹਾਂਗੇ।
ਗਏ ਹੋ, 30 ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ, ਤੁਸੀਂ ਬੈਠੇ ਰਹੇਗੇ, ਕਿਵੇਂ ਲੱਗਾ?
ਬਹੁਤ ਵਧੀਆ ਲੱਗਿਆ ਜੀ।
ਕੀ ਕਹੋਗੇ ਇਸ ਕੰਪੀਟੀਸ਼ਨ ਬਾਰੇ, ਇਸ ਮੁਕਾਬਲੇ ਬਾਰੇ ਕੀ ਕਹੋਗੇ?
ਬਹੁਤ ਵਧੀਆ ਮੈਨੂੰ ਲੱਗਾ ਮੁਕਾਬਲਾ। ਇਹਦੇ ਜਹਾਂ ਕਿ ਫੋਨ ਨਹੀਂ ਚਲਾਇਆ ਵਾ, ਜਹਾਂ ਪਰ ਬਾਣੀ ਪੜ੍ਹਦੇ ਰਹੇ।
ਹੋਰ ਵੀ ਸਮਾਂ ਬਹਿ ਸਕਦੇ ਸੀਗੇ?
ਵੈਸੇ ਕੰਮ ਕੀ ਕਰਦੇ ਹੋ ਤੁਸੀਂ? ਕੰਮ ਕੀ ਕਰਦੇ ਹੋ ਤੁਸੀਂ?
ਕੰਮ ਵਿਹਲੇ ਜੀ।
ਅੱਛਾ, ਮੇਰੇ
ਹੋਰ ਕਿੰਨੀ ਦੇਰ ਬਹਿ ਸਕਦੇ ਸੀ?
ਹੋਰ ਬੈਠ ਸਕਦੇ ਜੀ, 5-6 ਘੰਟੇ ਬੈਠ ਸਕਦੇ ਸੀਗੇ।
ਤੇ ਕਿਵੇਂ ਦੇਖਦੇ ਹੋ ਪ੍ਰਬੰਧਕਾਂ ਦੇ ਫੈਸਲੇ ਨੂੰ, ਦੋਨਾਂ ਨੂੰ ਵਿਜੇਤਾ ਕਰਾਰ ਦਿੱਤਾ?
ਪੰਜ ਕਰ।
ਬਹੁਤ ਵਧੀਆ ਜੀ।
ਤੁਹਾਡੇ ਘਰੋਂ ਕੋਈ ਘਰਦਿਆਂ ਨੂੰ ਕੋਈ ਲਾਂਭਾ ਨਹੀਂ ਦਿੱਤਾ ਹੈਗਾ ਵੀ ਕਿਹਾ ਨਹੀਂਗਾ ਵੀ ਇਹ ਕੀ ਕੰਮ ਫੜ ਲਿਆ ਵੀ ਸਵੇਰ 2 ਦਿਨ ਹੋ ਗਏ ਤੇ ਬੈਠੇ ਨੂੰ?
ਨਹੀਂ, ਘਰ ਦੇ ਕਹਿੰਦੇ ਹਾਰ ਕੇ ਆਏ ਨੇ ਆ ਕੀ ਫਿਰ।
ਅੱਛਾ, ਅੱਜ
ਐਤਕੀ ਜਿੱਤ ਗਏ।
ਉਹਦਾ ਕ੍ਰਿਕਟ ਮੈਚ ਖੇਡਦੇ, ਟੂਰਨਾਮੈਂਟ ਕ੍ਰਿਕਟ ਦਾ, ਉਹ ਕਹਿੰਦੇ ਜੀ।
ਸਾਈਕਲ ਘਰੇ ਲੈ ਕੇ ਜਾਓਗੇ? ਸਾਈਕਲ ਤੇ ਜਾਓਗੇ ਅੱਜ ਘਰੇ, 3500 ਰੁਪਇਆ ਲਾ ਕੇ ਜਾਓਗੇ, ਕਿੰਨੀ ਖੁਸ਼ੀ ਹੈ?
ਹਾਂਜੀ, ਬਹੁਤ ਖੁਸ਼ੀ ਹੋਊਗੀ।
ਪਹਿਲਾਂ ਕਦੇ ਇਨਾਮ ਜਿੱਤਿਆ ਤਾਂ?
ਹਾਂਜੀ, ਜਿੱਤੇ, ਬਾਗੀ ਭਰਾ ਜਿੱਤੇ।
ਅੱਛਾ, ਉਹ ਕੀ ਸੀਗਾ ਬਾਗੇ ਪੁਰਾਣੇ?
ਉਹ ਲੀਗ ਹੀ ਸੀਗੇ ਉਹ ਤਾਂ।
ਅੱਛਾ, ਭੱਜਣ ਦਾ।
ਇੱਕ ਐਂਡ ਕਰ ਦਿੱਤੇ ਆ।
ਕ੍ਰਿਕਟ ਮੈਚ ਤੇ ਸੀ।
ਹਾਂਜੀ, ਕ੍ਰਿਕਟ ਮਿਲ ਜੀ।
ਹੁਣ ਕੋਈ ਬਾਥਰੂਮ ਦਾ, ਕੋਈ ਫਲੱਸ਼ ਦਾ ਕੋਈ ਪ੍ਰੈਸ਼ਰ ਤਾਂ ਨਹੀਂ ਪਿਆ ਹੈਗਾ?
ਨਹੀਂ।
ਅਜੇ ਕਿੰਨੇ ਘੰਟੇ ਕੱਢ ਸਕਦੇ ਸੀ ਆਪਾਂ?
ਵੇਖ ਦੋ ਕਿੰਨੇ।
ਚਲੋ ਬਹੁਤ ਹੈ। ਇਸ ਕੰਪੀਟੀਸ਼ਨ ਦੇ ਵਿੱਚ ਦੋਨੇ ਵਿਜੇਤਾ ਕਰਾਰ ਦਿੱਤੇ ਹੋ, ਕੀ ਕਹੋਗੇ?
ਬਹੁਤ ਵਧੀਆ ਫੈਸਲਾ ਲਿਆ ਜੀ ਇਹ, ਨਹੀਂ ਤਾਂ ਬਹਿਣ ਨੂੰ ਹੋਰ 7 ਘੰਟੇ ਬਹਿ ਜਾਣਾ ਸੀ, ਦੋਨਾਂ ਨੇ ਇੱਕੋ ਜਿਹੇ ਸੀ। ਬਹੁਤ ਵਧੀਆ ਫੈਸਲਾ ਲਿਆ, ਧੰਨਵਾਦ ਕਰਦਾ ਮੈਂ ਸਾਰਿਆਂ ਦਾ।
ਕੀ ਐਕਸਪੀਰੀਅੰਸ ਮਿਲਿਆ ਤੁਹਾਨੂੰ ਇੱਦਾਂ ਦੇ ਕੰਪੀਟੀਸ਼ਨ 'ਚ ਜਾ ਕੇ, ਕੀ ਲੋਕਾਂ ਨੂੰ ਦੱਸਿਆ ਤੁਸੀਂ?
ਨਹੀਂ, ਬਹੁਤ ਵਧੀਆ ਮਿਲਿਆ ਜੀ, ਫੋਨ ਤੋਂ ਖਹਿੜਾ ਛੁੱਟਿਆ ਜੀ, 30 ਘੰਟੇ ਬਿਨਾਂ ਫੋਨ ਤੋਂ ਰਹੇ ਤੇ ਕਿਤਾਬਾਂ ਪੜ੍ਹੀਆਂ, ਰੱਬ ਦਾ ਨਾਂ ਜਪਿਆ। ਬਹੁਤ ਵਧੀਆ ਸੁਨੇਹਾ ਇਹ, ਹਰ ਪਿੰਡ 'ਚ ਹੀ ਹੋਣੇ ਚਾਹੀਦੇ ਟੂਰਨਾਮੈਂਟ।
ਜਿਵੇਂ ਮੋਬਾਈਲ ਤੋਂ ਦੂਰ ਰੱਖਣ ਦੀ ਗੱਲ ਕੀਤੀ ਗਈ ਹੈਗੀ ਹੈ, ਮੋਬਾਈਲ ਵੀ ਤੁਸੀਂ ਦੇਖਿਆ ਹੈ, ਕਿਤਾਬਾਂ ਜ਼ਰੂਰ, ਜਿਹੜੇ ਆਉਣ ਵਾਲੀ ਜਨਰੇਸ਼ਨ ਨੂੰ ਕੀ ਤੁਸੀਂ ਇੱਕ ਮੈਸੇਜ ਦਿੰਦੇ ਹੋ?
ਹਾਂਜੀ, ਇਹੀ ਕਹਿਣਾ ਕਿ ਕਿਤਾਬਾਂ ਪੜ੍ਹੋ, ਰੱਬ ਦਾ ਨਾਂ ਲਓ ਜੀ ਤੇ ਫੋਨਾਂ ਤੋਂ ਦੂਰ ਰਹੋ ਜੀ, ਨਹੀਂ ਤਾਂ ਸਾਰਾ ਦਿਨ ਰੀਲਾਂ ਹੀ ਵੇਖੀ ਜਾਈਦੀਆਂ।
ਅੱਛਾ, ਹੋਰ ਕਿੰਨੇ ਘੰਟੇ ਬਹਿ ਸਕਦੇ ਸੀਗੇ? ਹੁਣ ਤਾਂ ਟਾਈ ਹੋ ਗਿਆ, ਚਲੋ ਦੋਨੇ ਵਿਜੇਤਾ ਕਰਾਰ ਦਿੱਤੇ।
ਦਿਮਾਗ 'ਚ ਤਾਂ 4-5 ਘੰਟੇ ਹੈਗੇ ਸੀ ਅਜੇ, ਬਾਕੀ ਰਾਤ ਦਾ ਡਰ ਸੀ ਕਿ ਉਦੋਂ ਝੋਲਾ ਜਿਹਾ ਨਾ ਵੱਜ ਜੇ। ਹਾਂਜੀ ਹਾਂਜੀ ਬਸ।
ਝੋਲਾ। ਤੇ ਕਮੇਟੀ ਦੇ ਫੈਸਲੇ ਨੂੰ ਕਿਵੇਂ ਦੇਖਦੇ ਹੋ, ਪ੍ਰਬੰਧਕਾਂ ਦੇ ਫੈਸਲੇ ਨੂੰ ਕਿਵੇਂ ਦੇਖਦੇ
ਨਹੀਂ, ਉਹ ਬਹੁਤ ਵਧੀਆ ਫੈਸਲਾ ਕੀਤਾ ਜੀ, ਨਹੀਂ ਤਾਂ ਕੋਈ ਫਾਇਦਾ ਨਹੀਂ ਸੀ ਇੰਨਾ ਟਾਈਮ। ਹੁਣ 2 ਦਿਨ ਹੋ ਗਏ ਭੁੱਖੇ ਵੀ ਆ, ਨਾ ਪਾਣੀ ਪੀਤਾ ਨਾ ਕੋਈ ਖਾਧਾ ਪੀਤਾ ਜੀ।
ਹੋ? ਅੱਛਾ, ਕੁਝ ਵੀ ਨਹੀਂ ਖਾਧਾ?
ਨਹੀਂ ਜੀ।
ਅੱਛਾ, ਪ੍ਰੈਸ਼ਰ ਪਿਆ ਕੋਈ ਬਾਥਰੂਮ ਦਾ?
ਕੇਲੇ ਖਾਦੇ ਆ, ਪਾਣੀ ਵੀ ਪਿਆਇਆ ਥੋੜਾ ਜਿਹਾ, ਸਿਓ ਵੀ ਖਵਾਏ ਆ।
ਹਾਂ, ਕੇਲੇ ਤਾਂ ਖਾਧੇ ਆ। ਨਹੀਂ ਉਹ ਨਹੀਂ, ਖਵਾਇਆ ਸੀ ਪਰ ਅਸੀਂ ਖਾਧਾ ਨਹੀਂ ਜੀ।
ਤੁਸੀਂ ਕਿਹਾ ਬਾਥਰੂਮ ਵੀ ਨਹੀਂ ਕੀਤਾ, ਗੱਲ ਵੀ ਨਹੀਂ ਕਿ ਕਾਫੀ ਦਿੱਕਤ ਆਈ।
ਹਾਂਜੀ ਹਾਂਜੀ, ਬਾਥਰੂਮ ਨਹੀਂ ਕੀਤਾ ਜੀ। ਹਾਂਜੀ,
ਆਉਣ ਵਾਲੇ ਜੇ ਇੱਦਾਂ ਦੇ ਕੰਪੀਟੀਸ਼ਨ ਹੁੰਦੇ ਨੇ ਤੇ ਆਮ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਮੈਸੇਜ ਦਿੰਦੇ ਹੋ?
ਕਿ ਫੈਸਲਾ ਲਓ ਕਿ ਇੱਥੇ ਆਓ, ਹਿੱਸਾ ਲਓ ਟੂਰਨਾਮੈਂਟ 'ਚ, ਕਿੰਨਾ ਟਾਈਮ ਵੀ ਬੈਠਿਆ ਜਾਂਦਾ, ਨਾਲੇ ਪਤਾ ਲੱਗਦਾ ਕਿੰਨਾ ਕੁ ਸਰੀਰ ਕੰਮ ਕਰਦਾ ਜੀ। ਫੋਨ ਤਾਂ ਸਾਰਾ ਦਿਨ ਚਲਾਈ ਜਾਣੇ ਆ ਘਰੇ ਬਹਿ ਕੇ ਜੀ।
ਅੱਛਾ, ਨਸ਼ੇ ਤੋਂ ਦੂਰ ਵੀ ਰਹਿੰਦਾ ਇਹਨਾਂ ਮੁਕਾਬਲਿਆਂ ਦੇ ਕਾਰਨ?
ਹਾਂਜੀ ਹਾਂਜੀ, ਜ਼ਰੂਰ ਜੀ, ਨਸ਼ਾ ਕਿੱਥੇ ਕਰੂਗਾ, ਕੋਈ ਖਾਧਾ ਪੀਤਾ ਹੀ ਨਹੀਂ।
ਚਲੋ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਹਾਂਜੀ ਹਾਂਜੀ, ਬਹੁਤ।
31 ਘੰਟੇ ਬਾਅਦ ਜਿਹੜਾ ਮੁਕਾਬਲਾ ਖਤਮ ਕਰ ਦਿੱਤਾ ਗਿਆ, ਦੋਨਾਂ ਨੂੰ ਵਿਜੇਤਾ ਕਰਾਰ ਦਿੱਤਾ, ਕੀ ਕਹੋਗੇ?
ਹਾਂਜੀ ਬਾਈ ਜੀ, ਇਹਨਾਂ ਨੂੰ ਅਸੀਂ ਦੋਨਾਂ ਦੀ ਰਾਏ ਦੇ ਨਾਲ ਇਹਨਾਂ ਨੂੰ ਪਹਿਲੇ ਘੋਸ਼ਿਤ ਕਰਤਾ। ਪਹਿਲਾਂ ਦੋਨਾਂ ਤੋਂ ਸਲਾਹ ਲਈ ਗਈ ਵੀ ਤੁਹਾਨੂੰ ਮਨਜ਼ੂਰ ਆ, ਇਹ ਕਹਿੰਦੇ ਠੀਕ ਆ। ਉਹਦਾ ਕਰਕੇ ਅਸੀਂ ਪ੍ਰਾਈਜ਼ ਦੋਨੇ ਅੱਧੇ ਅੱਧੇ ਕਰਤੇ ਤੇ ਕਮੇਟੀ ਨੇ ਫੈਸਲਾ ਲੈ ਕੇ ਇੱਕ ਸਾਈਕਲ ਇਹਨਾਂ ਨੂੰ ਐਕਸਟਰਾ ਕੋਲੋਂ ਦੇਤਾ। ਹਨੇਰਾ ਹੋਣ ਦੇ ਤੇ ਇਹਨਾਂ ਦੀ ਸਿਹਤ ਦਾ ਸੋਚਦੇ ਹੋਏ ਸਾਰਿਆਂ ਨੇ ਇਹ ਫੈਸਲਾ ਲਿਆ।
ਅੱਛਾ, ਦੋ ਸਾਈਕਲ ਦਿੱਤੇ ਜਾਣਗੇ ਹੁਣ?
ਪਰ ਦੋਨੇ ਬੰਦੇ ਹੀ ਅੜੇ ਹੋਏ ਸੀ।
ਹਾਂਜੀ, ਉਹ ਦੋਨਾਂ ਨੂੰ ਇੱਕ ਇੱਕ ਸਾਈਕਲ ਦਿੱਤਾ ਜਾਊ।
ਦੋਨੇ ਬੰਦੇ ਹਜੇ ਤੱਕ ਅੜੇ ਹੋਏ ਸੀ ਵੀ ਜੇ ਰਾਤ ਵੀ ਬਹਿਣਾ ਪਏ ਤੇ ਬਹਿ ਜਾਂਗੇ।
ਹਾਂਜੀ, ਲਾ ਸਕਦੇ ਸੀ 5-4 ਘੰਟੇ ਹੋਰ, ਪਰ 31 ਘੰਟੇ 4-5 ਮਿੰਟ ਬਾਅਦ ਅਸੀਂ ਇਹਨਾਂ ਨੂੰ ਆਪ ਉਠਾਇਆ, ਦੋਨਾਂ ਦੀ ਸਹਿਮਤੀ ਨਾਲ ਉਠਾਇਆ ਗਿਆ ਤੇ ਇਨਾਮ ਇਹਨਾਂ ਨੂੰ ਪਹਿਲਾ ਤੇ ਦੂਜਾ ਅੱਧੋ ਅੱਧ ਕਰਤੇ ਪੈਸੇ ਤੇ ਸਾਈਕਲ ਐਕਸਟਰਾ ਕੋਲੋਂ ਦੇ ਦਿੱਤਾ।
ਇਹ ਵੀ ਪਤਾ ਲੱਗਿਆ ਵੀ ਦੇਸੀ ਘਿਓ ਵੀ ਇਹਨਾਂ ਨੂੰ ਦਿੱਤਾ ਜਾ ਰਿਹਾ।
ਹਾਂਜੀ, ਸਾਡੇ ਮੰਗਾ ਘੋਲਗਾ ਜੀ ਆ ਐਸ ਗਰੁੱਪ, ਤੇ ਉਹਨਾਂ ਵੱਲੋਂ ਤਿੰਨਾਂ ਜਿਹੜੇ ਪਹਿਲੇ ਵਿਨਰ ਆ ਉਹਨਾਂ ਨੂੰ ਇੱਕ ਇੱਕ ਡੱਬਾ ਦੇਸੀ ਘਿਓ ਦਾ ਦਿੱਤਾ ਗਿਆ।
ਕਿਸ ਤਰ੍ਹਾਂ ਦੇ ਮੁਕਾਬਲੇ ਰਹੇ ਆ? ਕਿਉਂਕਿ ਬੜਾ ਰੋਮਾਂਚਿਕ ਬਣ ਗਿਆ ਸਾਰੇ ਪੰਜਾਬ ਦੇ ਵਿੱਚ, ਇੰਡੀਆ ਦੇ ਲੈਵਲ ਤੇ ਖਬਰ ਪਹੁੰਚ ਚੁੱਕੀ ਸੀ। ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਅੱਗੇ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣਗੇ?
ਹਾਂਜੀ, ਸਾਡਾ ਇਹ ਤਜਰਬਾ ਬਹੁਤ ਵਧੀਆ ਰਿਹਾ। ਸਾਡਾ ਆਂਢ ਗੁਆਂਢ ਜਿੰਨੇ ਪਿੰਡ ਦੇ ਲੋਕ ਸਾਡੇ ਨਾਲ ਬਹੁਤ ਜੁੜੇ ਆ ਤੇ ਸਾਰੀਆਂ ਬੀਬੀਆਂ ਨੇ ਸਾਰਿਆਂ ਘਰਾਂ ਨੇ ਸਾਥ ਦਿੱਤਾ, ਲੰਗਰ ਪਾਣੀ ਟੁੱਟ ਵਰਤਿਆ ਤੇ ਸਾਰੇ ਵੇਖਣ ਬਹੁਤ ਆਏ ਪਿੰਡ ਚੋਂ ਤੇ ਚੰਗਾ ਲੱਗਿਆ ਜੀ। ਵਧੀਆ ਲੋਕ ਇਕੱਠੇ ਹੋਏ ਆ, ਬੈਠੇ ਆ, ਇੱਥੇ ਜੁੜੇ ਆ।
ਰਾਜੀ, ਜਿਸ ਤਰੀਕੇ ਨਾਲ ਤੁਸੀਂ ਨੌਜਵਾਨ ਪੀੜ੍ਹੀ ਨੂੰ ਖੇਡਾਂ ਵੱਲ ਜੋੜ ਰਹੇ ਹੋ, ਹਰ ਵਾਰੀ ਤੁਹਾਡੇ ਕੋਲੋਂ ਕੋਈ ਨਾ ਕੋਈ ਤੁਸੀਂ ਟੂਰਨਾਮੈਂਟ ਕਰਵਾਉਂਦੇ ਹੋ, ਇਹ ਵੀ ਇੱਕ ਟੂਰਨਾਮੈਂਟ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਨੌਜਵਾਨ ਪੀੜ੍ਹੀ ਨਸ਼ੇ ਤੋਂ ਦੂਰ ਰਹੇ, ਹੋਰ ਕਿੱਦਾਂ ਦੇ ਉਪਰਾਲੇ ਕਰਦੇ ਹੋ?
ਹਾਂਜੀ, ਇਦਾਂ ਦੇ ਵੀ ਹੋਣੇ ਚਾਹੀਦੇ ਆ ਵੀ ਬੰਦੇ ਫੋਨ ਤੋਂ ਦੂਰ ਰਹਿਣ। ਇੰਨਾ ਟਾਈਮ ਬੰਦਾ ਨਸ਼ੇ ਤੋਂ ਦੂਰ ਵੀ ਨਹੀਂ ਰਹਿ ਸਕਦਾ ਜਿਹੜਾ ਨਸ਼ਾ ਕਰਦਾ। ਤੇ ਬਾਕੀ ਸਪੋਰਟਸ ਸਾਡੇ ਪਿੰਡ 'ਚ ਕ੍ਰਿਕਟ, ਹਾਕੀ, ਕਬੱਡੀ, ਵਾਲੀਬਾਲ ਸਾਰਾ ਕੁਝ ਹੀ ਹੁੰਦਾ ਤੇ ਜੋ ਵੀ ਹੋ ਸਕਿਆ ਅਗਾਂਹ ਨੂੰ ਕੋਸ਼ਿਸ਼ ਕਰਾਂਗੇ, ਇਦਾਂ ਦਾ ਹੋਇਆ ਤਾਂ ਉਹ ਵੀ ਕਰਾਂਗੇ।